Gurbani ਵਿੱਚ ਵਾਕ ਹੈ, ਜੀਵਤ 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 ਰਹਹੁ, ਰਾਮ ਰਸਾਇਣ ਨਿਤ ਉਠ ਪੀਵਹੁ। ਵੀ ਆਪਾਂ ਸਾਰੇ ਚਾਹੁੰਦੇ ਹਾਂ ਨਾ ਆਪਣਾ ਜੀਵਨ ਸ਼ਾਂਤਮਈ, ਸੁਖਦਾਈ, ਆਨੰਦਮਈ ਹੋਵੇ। ਵੈਸੇ ਸਰੀਰ ਵਾਸਤੇ ਤਾਂ ਡਾਕਟਰ ਵੀ ਦੱਸ ਦਿੰਦੇ ਨੇ ਵੀ ਤੁਸੀਂ ਸਵੇਰੇ ਉੱਠ ਕੇ ਇਹੋ ਜਿਹੀ ਚੀਜ਼ ਖਾਓ। ਜਿਨ੍ਹਾਂ ਦੀ ਸਿਹਤ ਚੰਗੀ ਹੁੰਦੀ ਹੈ ਨਾ, ਉਹ ਵੀ ਕਈ ਵਾਰ ਕਹਿ ਦਿੰਦੇ ਨੇ ਵੀ ਸਵੇਰੇ ਉੱਠੋ, ਆਹ ਕੁਛ ਕਰੋ। ਲੇਕਿਨ ਆਪਣੇ ਗੁਰੂ ਜੀ ਕੀ ਉਪਦੇਸ਼ ਦਿੰਦੇ ਨੇ ਵੀ ਜੇ ਉੱਤਮ ਕਿਸਮ ਦਾ ਜੀਵਨ ਆਪਾਂ ਚਾਹੁੰਦੇ ਹਾਂ ਨਾ, ਜਿਹੜਾ ਬਹੁਤ ਆਨੰਦਮਈ ਹੋਵੇ, ਸੁਖਦਾਈ ਹੋਵੇ, ਸ਼ਾਂਤਮਈ ਹੋਵੇ, ਬਹੁਤ ਹੀ ਚੰਗਾ ਹੋਵੇ, ਫਿਰ ਕੀ ਕਰਨਾ ਚਾਹੀਦਾ? ਇੱਕ ਤਾਂ ਨਾ ਪ੍ਰਭੂ ਦਾ ਭਾਣਾ ਹੈ, ਜਿਹੜਾ ਹੁਕਮ ਹੈ, ਉਹਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ ਤੇ ਸੱਚ ਨੂੰ ਧਾਰਨਾ ਚਾਹੀਦਾ। ਤੇ ਖੁਰਾਕ ਕਿਹੜੀ ਖਾਣੀ ਚਾਹੀਦੀ? ਰਾਮ ਰਸਾਇਣ, ਆਪਾਂ ਜਿਹਨੂੰ ਟੌਨਿਕ ਕਹਿੰਦੇ ਨਾ, ਰਾਮ ਰਸਾਇਣ ਨਿਤ ਉਠ ਪੀਵਹੁ। ਤੇ ਉਹ ਰਾਮ ਰਸਾਇਣ, ਉਹ ਟੌਨਿਕ, ਉਹ ਖੁਰਾਕ ਹੈ ਕੀ? ਹਰ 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 ਰਸਨਾ ਕਹਹੁ। ਸਵੇਰੇ ਉੱਠੀਏ ਤੇ ਨਿਤ ਇਹ ਰਾਮ ਰਸਾਇਣ ਪੀਏ, ਤੇ ਇਹਦੇ ਨਾਲ ਨਾ ਆਪਣਾ ਜੀਵਨ ਪ੍ਰਫੁੱਲਿਤ ਹੁੰਦਾ ਹੈ। ਇੱਕ ਪੇੜ ਹੁੰਦਾ ਨਾ, ਪਹਿਲਾਂ ਜੇ ਉਹਦੀ ਜੜ੍ਹ ਹੈ ਨਾ, ਜੇ ਉਹਨੂੰ ਖੁਰਾਕ ਮਿਲੇ, ਉਹ ਹਰੀ ਹੋਵੇ, ਉਹਨੂੰ ਪੂਰਾ ਪੋਸ਼ਣ ਮਿਲੇ, ਫਿਰ ਦਰਖਤ ਬਹੁਤ ਫਲਦਾ ਫੁੱਲਦਾ। ਇਸ ਤਰ੍ਹਾਂ ਜੇ ਆਤਮਾ ਰਿਸ਼ਟ ਪੁਸ਼ਟ ਹੋਵੇ ਨਾ, ਉਹਦਾ ਸ਼ੁਭ ਪ੍ਰਭਾਵ ਮਨ ਤੇ ਪੈਂਦਾ, ਸਰੀਰ ਤੇ ਵੀ ਪੈਂਦਾ, ਫਿਰ ਸਾਰਾ ਜੀਵਨ ਹੀ ਉੱਤਮ ਹੋ ਜਾਂਦਾ। ਤੇ ਕਿੰਨਾ ਖੂਬਸੂਰਤ ਗੁਰੂ ਜੀ ਦਾ ਉਪਦੇਸ਼ ਹੈ, ਜੀਵਤ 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 ਰਹਹੁ, ਰਾਮ ਰਸਾਇਣ ਨਿਤ ਉਠ ਪੀਵਹੁ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।